ਤਾਂ ਲਿਬਰਲ ਪਾਰਟੀ ਨੇ ਰੂਬੀ ਡੱਲਾ ਨੂੰ ਲੀਡਰਸ਼ਿਪ ਦੌੜ ਤੋਂ ਬਾਹਰ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਜਦੋਂ ਉਮੀਦਵਾਰ ਮਾਈਟਲ ਵਿੱਚ ਦੋ ਬਹਿਸਾਂ ਵਿੱਚ ਆਹਮੋ ਸਾਹਮਣੇ ਹੋਏ ਸਨ। ਪਾਰਟੀ ਦੇ ਰਾਸ਼ਟਰੀ ਨਿਰਦੇਸ਼ਕ ਆਜ਼ਮ ਇਸਮਾਇਲ ਨੇ ਸ਼ੁੱਕਰਵਾਰ ਦੇਰ ਰਾਤ ਤੱਕ ਪ੍ਰਕਾਸ਼ਿਤ ਇੱਕ ਬਿਆਨ ਵਿੱਚ ਕਿਹਾ ਸੀ ਕਿ ਇਹ ਫੈਸਲਾ ਲਿਬਰਲ ਲੀਡਰਸ਼ਿਪ ਵੋਟ ਕਮੇਟੀ ਦੁਆਰਾ ਸਰਬਸੰਮਤੀ ਨਾਲ ਲਿਆ ਗਿਆ ਸੀ। ਉਹ ਕਹਿੰਦੇ ਹਨ ਕਿ ਇੱਕ ਪੂਰੀ ਜਾਂਚ ਨੇ ਸਿੱਟਾ ਕੱਢਿਆ ਹੈ ਕਿ ਡੱਲਾ ਦੀ ਮੁਹਿੰਮ ਵਿੱਚ ਰਾਸ਼ਟਰੀ ਲੀਡਰਸ਼ਿਪ ਨਿਯਮਾਂ, ਵੋਟ ਨਿਯਮਾਂ ਤੇ ਖਰਚ ਨਿਯਮਾਂ ਦੀ ਦਸ ਉਲੰਘਣਾਵਾਂ ਸਨ। ਉਹਨਾਂ ਕਿਹਾ ਕਿ ਇਹਨਾਂ ਵਿੱਚ ਕੈਨੇਡਾ ਚੋਣ ਐਕਟ ਦੀ ਕਥਿਤ ਉਲੰਘਣਾਵਾਂ, ਭੌਤਿਕ ਤੱਥਾਂ ਦਾ ਖੁਲਾਸਾ ਨਾ ਕਰਨਾ, ਗਲਤ ਵਿੱਤੀ ਰਿਪੋਰਟਿੰਗ ਅਤੇ ਹੋਰ ਵਿੱਤ ਉਲੰਘਣਾ ਸ਼ਾਮਿਲ ਹਨ। ਇਸਮਾਇਲ ਨੇ ਅੱਗੇ ਕਿਹਾ ਕਿ ਕਮੇਟੀ ਨੇ ਇਹ ਨਿਰਧਾਰਿਤ ਕੀਤਾ ਕਿ ਉਲੰਘਣਾਵਾਂ ਬਹੁਤ ਗੰਭੀਰ ਸਨ। ਇਹ ਫੈਸਲਾ ਦਾ ਗਲੋਬਲ ਐਂਡ ਮੇਲ the report ਤੋਂ ਇੱਕ ਦਿਨ ਬਾਅਦ ਆਇਆ ਸੀ ਕਿ ਪਾਰਟੀ ਨੇ ਡੱਲਾ ਨਾਲ ਉਸਦੀ ਮੁਹਿੰਮਾਂ, ਵਿੱਤ ਅਤੇ ਵਿਦੇਸ਼ੀ ਦਖਲਅੰਦਾਜ਼ੀ ਦੇ ਸੰਭਾਵਿਤ ਦੋਸ਼ਾਂ ਬਾਰੇ ਕਈ ਸਵਾਲਾਂ ਨਾਲ ਸੰਪਰਕ ਕੀਤਾ। ਉਸਨੇ ਸੰਕੇਤ ਦਿੱਤਾ ਕਿ ਉਸਨੂੰ ਅਯੋਗਤਾ ਬਾਰੇ ਸੀਬੀਸੀ ਰਿਪੋਰਟ ਤੋਂ ਪਤਾ ਲੱਗਾ, ਪਾਰਟੀ ਤੋਂ ਨਹੀਂ। ਡੱਲਾ ਨੇ ਕਿਹਾ ਕਿ ਪਾਰਟੀ ਕੋਲ ਉਸਦੀ ਮੁਹਿੰਮ ਨੂੰ ਦਿੱਤੇ ਗਏ ਕੁਝ ਦਾਨਾਂ ਬਾਰੇ ਸਵਾਲ ਸਨ। ਉਹ ਕਿਹਾ ਕਿ ਉਹਨਾਂ ਵਿੱਚੋਂ ਕੋਈ ਵੀ ਅਸਲ ਵਿੱਚ ਕੋਈ ਸਮੱਸਿਆ ਨਹੀਂ ਸੀ। ਉਸਨੇ ਕਿਹਾ ਕਿ ਕਈ ਸੌ ਦਾਨਾਂ ਪਿੱਛੇ ਛੇ ਵਿੱਚ ਇੱਕ ਜੋੜਾ ਆਪਣੇ ਸਾਂਝੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਪਤੀ ਪਤਨੀ ਦੋਵਾਂ ਲਈ ਦਾਨ ਦਿੰਦਾ ਸੀ। ਇਹ ਪੂਰੀ ਤਰ੍ਹਾਂ ਨਾਲ ਕਾਨੂੰਨੀ ਹੈ, ਉਸਨੇ ਪੋਸਟ ਕੀਤੀ ਸੀ ਇਹ ਗੱਲ। ਉਸਨੇ ਕਿਹਾ ਕਿ ਇੱਕ ਹੋਰ ਮਨਘੜਤ ਉਲੰਘਣਾ ਸੀ ਕਿ ਦਾਨੀਆਂ ਨੇ ਲੋੜੀਂਦਾ ਕਸਟਮ ਲਿੰਕ ਦੀ ਵਰਤੋਂ ਕਰਨ ਦੀ ਬਜਾਏ ਉਸਦੀ ਮੁਹਿੰਮ ਵਿੱਚ ਸਿੱਧੇ ਤੌਰ ਤੇ ਇੱਕੀ ਸੌ ਡਾਲਰ ਦਾ ਯੋਗਦਾਨ ਪਾਇਆ, ਜੋ ਪਹਿਲੇ ਪਾਰਟੀ ਨੂੰ ਫੰਡ ਭੇਜਦਾ ਸੀ। ਮੁਹਿੰਮ ਨੇ ਦਾਨ ਵਾਪਸ ਕਰ ਦਿੱਤੇ ਅਤੇ ਦਾਨੀਆਂ ਨੂੰ ਉਸ ਨੂੰ ਕਸਟਮਾਈਜ਼ਡ ਲਿੰਕ ਰਾਹੀਂ ਦੁਬਾਰਾ ਜਮ੍ਹਾਂ ਕਰਾਉਣ ਲਈ ਕਿਹਾ। ਉਸਨੇ ਕਿਹਾ, ਇਹਨਾਂ ਦਾਨਾਂ ਦਾ ਅੰਦਾਜ਼ਾ ਇੱਕੀ ਸੌ ਡਾਲਰ ਸੀ, ਇਹ ਕੋਈ ਉਲੰਘਣਾ ਨਹੀਂ ਸੀ। ਇੱਕ ਹੋਰ ਜਾਅਲੀ, ਝੂਠਾ ਤੇ ਮਨਘੜਤ ਦੋਸ਼ ਜੋ ਮੈਨੂੰ ਵੋਟ ਤੋਂ ਦੂਰ ਰੱਖਣ ਲਈ ਤਿਆਰ ਕੀਤਾ ਗਿਆ। ਤਾਂ ਲਿਬਰਲ ਪਾਰਟੀ ਨੇ ਰੂਬੀ ਡੱਲਾ ਨੂੰ ਲੀਡਰਸ਼ਿਪ ਦੌੜ ਤੋਂ ਬਾਹਰ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਜਦੋਂ ਉਮੀਦਵਾਰ ਮਾਈਟਲ ਵਿੱਚ ਦੋ ਬਹਿਸਾਂ ਵਿੱਚ ਆਹਮੋ ਸਾਹਮਣੇ ਹੋਏ ਸਨ। ਪਾਰਟੀ ਦੇ ਰਾਸ਼ਟਰੀ ਨਿਰਦੇਸ਼ਕ ਆਜ਼ਮ ਇਸਮਾਇਲ ਨੇ ਸ਼ੁੱਕਰਵਾਰ ਦੇਰ ਰਾਤ ਤੱਕ ਪ੍ਰਕਾਸ਼ਿਤ ਇੱਕ ਬਿਆਨ ਵਿੱਚ ਕਿਹਾ ਸੀ ਕਿ ਇਹ ਫੈਸਲਾ ਲਿਬਰਲ ਲੀਡਰਸ਼ਿਪ ਵੋਟ ਕਮੇਟੀ ਦੁਆਰਾ ਸਰਬਸੰਮਤੀ ਨਾਲ ਲਿਆ ਗਿਆ ਸੀ। ਉਹ ਕਹਿੰਦੇ ਹਨ ਕਿ ਇੱਕ ਪੂਰੀ ਜਾਂਚ ਨੇ ਸਿੱਟਾ ਕੱਢਿਆ ਹੈ ਕਿ ਡੱਲਾ ਦੀ ਮੁਹਿੰਮ ਵਿੱਚ ਰਾਸ਼ਟਰੀ ਲੀਡਰਸ਼ਿਪ ਨਿਯਮਾਂ, ਵੋਟ ਨਿਯਮਾਂ ਤੇ ਖਰਚ ਨਿਯਮਾਂ ਦੀ ਦਸ ਉਲੰਘਣਾਵਾਂ ਸਨ। ਉਹਨਾਂ ਕਿਹਾ ਕਿ ਇਹਨਾਂ ਵਿੱਚ ਕੈਨੇਡਾ ਚੋਣ ਐਕਟ ਦੀ ਕਥਿਤ ਉਲੰਘਣਾਵਾਂ, ਭੌਤਿਕ ਤੱਥਾਂ ਦਾ ਖੁਲਾਸਾ ਨਾ ਕਰਨਾ, ਗਲਤ ਵਿੱਤੀ ਰਿਪੋਰਟਿੰਗ ਅਤੇ ਹੋਰ ਵਿੱਤ ਉਲੰਘਣਾ ਸ਼ਾਮਿਲ ਹਨ। ਇਸਮਾਇਲ ਨੇ ਅੱਗੇ ਕਿਹਾ ਕਿ ਕਮੇਟੀ ਨੇ ਇਹ ਨਿਰਧਾਰਿਤ ਕੀਤਾ ਕਿ ਉਲੰਘਣਾਵਾਂ ਬਹੁਤ ਗੰਭੀਰ ਸਨ। ਇਹ ਫੈਸਲਾ ਦਾ ਗਲੋਬਲ ਐਂਡ ਮੇਲ the report ਤੋਂ ਇੱਕ ਦਿਨ ਬਾਅਦ ਆਇਆ ਸੀ ਕਿ ਪਾਰਟੀ ਨੇ ਡੱਲਾ ਨਾਲ ਉਸਦੀ ਮੁਹਿੰਮਾਂ, ਵਿੱਤ ਅਤੇ ਵਿਦੇਸ਼ੀ ਦਖਲਅੰਦਾਜ਼ੀ ਦੇ ਸੰਭਾਵਿਤ ਦੋਸ਼ਾਂ ਬਾਰੇ ਕਈ ਸਵਾਲਾਂ ਨਾਲ ਸੰਪਰਕ ਕੀਤਾ। ਉਸਨੇ ਸੰਕੇਤ ਦਿੱਤਾ ਕਿ ਉਸਨੂੰ ਅਯੋਗਤਾ ਬਾਰੇ ਸੀਬੀਸੀ ਰਿਪੋਰਟ ਤੋਂ ਪਤਾ ਲੱਗਾ, ਪਾਰਟੀ ਤੋਂ ਨਹੀਂ। ਡੱਲਾ ਨੇ ਕਿਹਾ ਕਿ ਪਾਰਟੀ ਕੋਲ ਉਸਦੀ ਮੁਹਿੰਮ ਨੂੰ ਦਿੱਤੇ ਗਏ ਕੁਝ ਦਾਨਾਂ ਬਾਰੇ ਸਵਾਲ ਸਨ। ਉਹ ਕਿਹਾ ਕਿ ਉਹਨਾਂ ਵਿੱਚੋਂ ਕੋਈ ਵੀ ਅਸਲ ਵਿੱਚ ਕੋਈ ਸਮੱਸਿਆ ਨਹੀਂ ਸੀ। ਉਸਨੇ ਕਿਹਾ ਕਿ ਕਈ ਸੌ ਦਾਨਾਂ ਪਿੱਛੇ ਛੇ ਵਿੱਚ ਇੱਕ ਜੋੜਾ ਆਪਣੇ ਸਾਂਝੇ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ ਪਤੀ ਪਤਨੀ ਦੋਵਾਂ ਲਈ ਦਾਨ ਦਿੰਦਾ ਸੀ। ਇਹ ਪੂਰੀ ਤਰ੍ਹਾਂ ਨਾਲ ਕਾਨੂੰਨੀ ਹੈ। ਉਸਨੇ ਪੋਸਟ ਕੀਤੀ ਸੀ ਇਹ ਗੱਲ। ਉਸਨੇ ਕਿਹਾ ਕਿ ਇੱਕ ਹੋਰ ਮਨਘੜਤ ਉਲੰਘਣਾ ਸੀ ਕਿ ਦਾਨੀਆਂ ਨੇ ਲੋੜੀਂਦਾ ਕਸਟਮ ਲਿੰਕ ਦੀ ਵਰਤੋਂ ਕਰਨ ਦੀ ਬਜਾਏ ਉਸਦੀ ਮੁਹਿੰਮ ਵਿੱਚ ਸਿੱਧੇ ਤੌਰ ਤੇ ਇੱਕੀ ਸੌ ਡਾਲਰ ਦਾ ਯੋਗਦਾਨ ਪਾਇਆ, ਜੋ ਪਹਿਲੇ ਪਾਰਟੀ ਨੂੰ ਫੰਡ ਭੇਜਦਾ ਸੀ। ਮੁਹਿੰਮ ਨੇ ਦਾਨ ਵਾਪਸ ਕਰ ਦਿੱਤੇ ਅਤੇ ਦਾਨੀਆਂ ਨੂੰ ਉਸ ਨੂੰ ਕਸਟਮਾਈਜ਼ਡ ਲਿੰਕ ਰਾਹੀਂ ਦੁਬਾਰਾ ਜਮ੍ਹਾਂ ਕਰਾਉਣ ਲਈ ਕਿਹਾ। ਉਸਨੇ ਕਿਹਾ, ਇਹਨਾਂ ਦਾਨਾਂ ਦਾ ਅੰਦਾਜ਼ਾ ਇੱਕੀ ਸੌ ਡਾਲਰ ਸੀ, ਇਹ ਕੋਈ ਉਲੰਘਣਾ ਨਹੀਂ ਸੀ। ਇੱਕ ਹੋਰ ਜਾਅਲੀ, ਝੂਠਾ ਤੇ ਮਨਘੜਤ ਦੋਸ਼ ਜੋ ਮੈਨੂੰ ਵੋਟ ਤੋਂ ਦੂਰ ਰੱਖਣ ਲਈ ਤਿਆਰ ਕੀਤਾ ਗਿਆ।